ਲਾਸਟ ਢਾਈ ਸੌ ਪੀਸ ਰਹਿ ਗਿਆ ਵਾ। ਨਿਗਾਹ ਕਰ ਲਓ ਨਾਇਰਾ ਕੱਟ। ਲਓ ਜੀ, ਨਿਗਾਹ ਕਰ ਲਓ ਜੀ ਨਾਇਰਾ ਕੱਟ। ਇਹਦੇ ਵਿੱਚ ਸਾਈਜ਼ ਸਾਰੇ ਹੈਗੇ ਆ। ਜਿਹੜੇ ਪਹਿਲੋਂ ਲੈ ਕੇ ਗਏ ਆ, ਪਹਿਲੋਂ ਵਿਕਿਆ ਸੀ ਸਾਢੇ ਪੰਜ ਸੌ, ਫੇਰ ਕਰਤਾ ਸੀ ਪੰਜ ਸੌ, ਫੇਰ ਸਾਢੇ ਚਾਰ ਸੌ, ਹੁਣ ਲਾਸਟ ਰਹਿ ਗਿਆ ਜੀ ਸਟਾਕ। ਤੁਹਾਨੂੰ ਦੇ ਦੇਣੇ ਆ ਸਾਢੇ ਅੱਠ ਸੌ ਰੁਪਏ ਦੇ ਦੋ। ਨਾਇਰਾ ਕੱਟ ਆ ਜੀ, ਲੋਅਰ ਨਾਲ ਆ ਜੀ, ਬਹੁਤ ਹੀ ਸੋਹਣਾ ਬਣਿਆ ਹੋਇਆ ਜੀ। ਲਓ ਜੀ, ਨਾਇਰਾ ਕੱਟ ਸਟਾਈਲ ਦੇ ਵਿੱਚ ਬਣਿਆ ਹੋਇਆ, ਕਾਟਨ ਦੇ ਵਿੱਚ। ਪਹਿਲੋਂ ਜਿਹੜੇ ਲੈ ਕੇ ਗਏ ਉਹ ਦੱਸ ਸਕਦੇ ਆ ਤੁਹਾਨੂੰ। ਬਹੁਤ ਹੀ ਪਿਆਰਾ ਸਟੱਫ ਆ ਜੀ, ਬਹੁਤ ਹੀ ਪਿਆਰਾ, ਲੋਅਰ ਨਾਲ ਆ ਜੀ। ਲੋ ਜੀ ਲੋ, ਤੇ ਨਾਲ ਦੁਪੱਟਾ ਵੀ ਨਾਲ ਆਊਗਾ ਜੀ, ਕਾਟਨ ਦਾ ਦੁਪੱਟਾ ਵੀ ਨਾਲ ਆ। ਆਹੀ ਦੋ ਢਾਈ ਸੌ ਪੀਸ ਜਿਹੜਾ ਤੁਸੀਂ ਦੇਖਦੇ ਪਏ, ਲਾਸਟ ਆਹੀ ਆ, ਇਹ ਦੇ ਦੇਣੇ ਆ ਕੱਲ੍ਹ ਦੀ ਦਿਹਾੜੀ ਸ਼ਨੀਵਾਰ, ਯਾਨੀ ਕਿ ਲਓ ਜੀ ਸ਼ਨੀਵਾਰ ਕੱਲ੍ਹ ਨੂੰ ਹੈਗੀ ਅੱਠ ਜੂਨ। ਦੁਪੱਟਾ ਵੀ ਨਾਲ ਆ, ਸਵਾਈ ਤੋਂ ਵੀ ਸਸਤਾ, ਸਾਢੇ ਅੱਠ ਸੌ ਰੁਪਏ ਦੇ ਦੋ ਦੇ ਦੇਣੇ ਆ। ਜਲਦੀ ਆ ਜਾਓ, ਸਵੇਰੇ ਨੌਂ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ। ਮੈਂ ਕਿਹਾ ਜੀ ਮਾਲ ਥੋੜ੍ਹਾ ਆ, ਸਵੇਰੇ ਨੌਂ ਤੋਂ ਸ਼ਾਮ ਦੇ ਛੇ ਵਜੇ ਤੱਕ ਜਲਦੀ ਆ ਜਾਓ। ਕੱਲ੍ਹ ਨੂੰ ਹੈਗੀ ਜੀ ਅੱਠ ਜੂਨ, ਯਾਨੀ ਕਿ ਸ਼ਨੀਵਾਰ। ਸਾਢੇ ਅੱਠ ਸੌ ਰੁਪਏ ਦੇ ਦੋ ਦੇ ਦੇਣੇ ਆ। ਜੇ ਸਵਾਣਾ ਵੀ ਹੋਊਗਾ ਤੇ ਸਾਢੇ ਛੇ ਸੌ ਤੋਂ ਘੱਟ ਸਵਾਈ ਨਹੀਂ ਮਿਲੂਗੀ। ਰਿਓਨ ਕਾਟਨ ਦੇ ਉੱਤੇ ਕੱਪੜਾ ਬਹੁਤ ਹੀ ਪਿਆਰਾ, ਜਿਹਨੂੰ ਆਪਾਂ ਪਿਓਰ ਕਾਟਨ ਕਹਿ ਦਿੰਦੇ ਆ, ਪਿਓਰ ਕਾਟਨ ਕਹਿ ਦਿੰਦੇ ਆ ਜੀ। ਸਾਢੇ ਅੱਠ ਸੌ ਰੁਪਏ ਦੇ ਦੋ, ਸਵੇਰੇ ਨੌਂ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ। ਆਸ਼ੂ ਦੀ ਹੱਟੀ ਫਗਵਾੜਾ ਜੀ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੇਸਮੈਂਟ ਦੇ ਵਿੱਚ। ਜੈ ਹਿੰਦ ਜੀ।